ਹਾਂਜੀ, ਸਤਿ ਸ਼੍ਰੀ ਅਕਾਲ। ਸਵਾਗਤ ਇੱਕ ਵਾਰੀ ਫਿਰ ਤੋਂ ਤੁਹਾਡੇ ਆਪਣੇ ਚੈਨਲ P B ਸੱਤਰ STUDY POINT ਤੇ। ਸੋ ਜਿਹੜੇ ਵੀ ਸਟੂਡੈਂਟ ਸਾਡੇ ਚੈਨਲ ਤੇ ਪਹਿਲੀ ਵਾਰੀ ਜੁੜੇ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਐਂਡ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਜੋ ਤੁਹਾਨੂੰ ਸਮੇਂ ਸਿਰ ਨਵਾਂ ਨੋਟੀਫਿਕੇਸ਼ਨ ਮਿਲਦਾ ਰਹੇ। ਸੋ ਆਪਾਂ ਦੇਰੀ ਨਾ ਕਰਦੇ ਹੋਏ ਕਲਾਸ ਨੂੰ ਕਰਦੇ ਹਾਂ ਸਟਾਰਟ। ਅੱਜ ਆਪਣੀ ਕਲਾਸ ਹੋਣ ਵਾਲੀ ਹੈ ਕਿੱਦਾਂ ਫ੍ਰੈਕਸ਼ਨ ਆ ਜਾਣ, ਉਹਦੇ ਵਿੱਚ ਲੈਸ ਦੈਨ ਜਾਂ ਲੈਸ ਦੈਨ ਜਾਂ ਮੋਰ ਦੈਨ ਮੋਰ ਦੈਨ ਨੂੰ ਕਿੱਦਾਂ ਪਤਾ ਕਰਿਆ ਜਾਂਦਾ ਹੈ। ਜਾਂ ਫਿਰ ਇੱਕ ਹੋਰ ਆਪਣੀ ਹੋਏਗੀ ਕਲਾਸ, ਕਿੱਦਾਂ ਫ੍ਰੈਕਸ਼ਨ ਨੂੰ ਪਲੱਸ ਮਾਈਨਸ ਕਰਿਆ ਜਾਂਦਾ ਹੈ, ਠੀਕ ਹੈ। ਔਰ ਅਗਰ ਯਾਨੀ ਕਿ ਬਿਗਰ ਵੱਡੀਆਂ ਫ੍ਰੈਕਸ਼ਨ ਆ ਜਾਣ ਤਾਂ ਉਹਨਾਂ ਨੂੰ ਕਿਵੇਂ ਆਪਾਂ ਸੋਲਵ ਕਰਾਂਗੇ। ਆਪਾਂ ਅੱਜ ਤਿੰਨ ਸਟੈਪ ਕਰਾਂਗੇ। ਇੱਕ ਲੈਸ ਦੈਨ ਜਾਂ ਮੋਰ ਦੈਨ, ਠੀਕ, ਇਹਨਾਂ ਚੋਂ ਪਤਾ ਕਰੋ ਕਿਹੜੀ ਫ੍ਰੈਕਸ਼ਨ ਵੱਡੀ ਹੈ ਜਾਂ ਕਿਹੜੀ ਛੋਟੀ ਹੈ। ਡਨ। ਔਰ ਦੂਜੀ ਆਪਾਂ ਕਰਾਂਗੇ ਇੱਕ ਫ੍ਰੈਕਸ਼ਨ ਦਿੱਤੀਆਂ ਹੋਣ ਤਾਂ ਕਿਵੇਂ ਇੱਕ ਸੋਲਵ ਜਾਂ ਪਲੱਸ ਸੌਰੀ ਪਲੱਸ ਜਾਂ ਮਾਈਨਸ ਕਰਿਆ ਜਾਂਦਾ ਹੈ, ਠੀਕ। ਔਰ ਬਿਗਰ ਫ੍ਰੈਕਸ਼ਨ ਇੱਕ ਨਾ ਵੱਡੀ ਸਾਰੀ ਅੱਡੀ ਮੈਂ ਲਾਸਟ ਤੇ ਕਰਾਉਂਗਾ, ਠੀਕ ਹੈ, ਲਾਸਟ ਤੇ ਕਰਾਉਂਗਾ ਉਹ ਕਿੱਦਾਂ ਸੋਲਵ ਕਰੀਦੀ। ਡਨ। ਆਪਾਂ ਕੁਐਸਚਨ ਕਰਦੇ ਹਾਂ, ਤੁਸੀਂ ਦੇਖੋਗੇ ਤੁਹਾਨੂੰ ਪੂਰੀ ਸਮਝ ਆਏਗੀ ਵੀ ਵਾਕਈ ਠੀਕ ਹੈ। ਐਸਐਸਸੀ ਦੇ ਐਗਜ਼ਾਮ 'ਚ ਇਦਾਂ ਸੇਮ ਡਿਟੋ ਕੁਐਸਚਨ ਆਏ ਸੀਗੇ। ਔਰ ਜਿਹੜਾ ਲਾਸਟ ਤੇ ਕਰੂੰਗਾ ਨਾ, ਡਿਟੋ ਕੁਐਸਚਨ ਪੰਜਾਬ ਪੁਲਿਸ 'ਚ ਆਇਆ ਸੀਗਾ, ਠੀਕ ਹੈ, ਪੰਜਾਬ ਪੁਲਿਸ 'ਚ, ਉਹ ਵੀ ਛੇ ਅਗਸਤ ਦੀ ਸ਼ਿਫਟ ਹੈਗੀ ਸੀਗੀ ਸੈਕਿੰਡ। ਡਨ। ਚਲੋ ਆਪਾਂ ਕੁਐਸਚਨ ਕਰਦੇ ਹਾਂ, ਜਿਵੇਂ ਪੰਜ ਬਟਾ ਅੱਠ, ਛੇ ਬਟਾ ਸੱਤ, ਦੋ ਬਟਾ ਪੰਜ ਔਰ ਚੌਦਾਂ ਚੌਦਾਂ ਬਟਾ ਪੰਦਰਾਂ, ਨੌ ਬਟਾ ਗਿਆਰਾਂ। ਇਹਨਾਂ ਵਿੱਚੋਂ ਇਹਨਾਂ ਵਿੱਚੋਂ ਵੱਡੀ ਸੰਖਿਆ ਪਤਾ ਕਰੋ, ਠੀਕ। ਆਪਣੇ ਕੋਲ ਕੀ ਗਿਆ? ਪੰਜ ਬਟਾ ਅੱਠ, ਛੇ ਬਟਾ ਸੱਤ, ਦੋ ਬਟਾ ਪੰਜ, ਚੌਦਾਂ ਬਟਾ ਪੰਦਰਾਂ ਔਰ ਨੌ ਬਟਾ ਗਿਆਰਾਂ। ਪੁੱਛ ਕੀ ਲਿਆ ਇਹਨਾਂ ਨੇ? ਇਹਨਾਂ ਵਿੱਚੋਂ ਵੱਡੀ ਸੰਖਿਆ ਪਤਾ ਕਰੋ। ਇਸ ਦੇ ਆਪਾਂ ਦੋ ਮੈਥਡ ਕਰਾਂਗੇ, ਦੋ ਮੈਥਡ, ਠੀਕ। ਜਿਹੜਾ ਤੁਹਾਨੂੰ ਚੰਗਾ ਲੱਗੇ ਉਹੀ ਤੁਸੀਂ ਕਰੋਗੇ, ਠੀਕ।
ਪਹਿਲਾ ਮੈਥਡ ਕੀ ਹੈ? ਪਹਿਲਾਂ ਇਹਨਾਂ ਨੂੰ ਆਪਸ ਚ ਮਲਟੀਪਲਾਈ ਕਰਨਾ ਹੈ। ਅੱਠ ਛਿਕਾ ਅਠਤਾਲੀ, ਸੱਤ ਪੰਜਾ ਪੈਂਤੀ। ਇੱਥੇ ਕੀ ਆ ਗਿਆ ਆਪਣੇ ਕੋਲ? ਪੈਂਤੀ। ਇੱਥੇ ਕੀ ਆ ਗਿਆ? ਅਠਤਾਲੀ। ਡਨ। ਸੋ ਆਪਾਂ ਇਹਨੂੰ ਹੁਣ ਨਹੀਂ ਚੈੱਕ ਕਰਾਂਗੇ, ਠੀਕ? ਇਹਦਾ ਹੁਣ ਆਪਣਾ ਕੰਮ ਖਤਮ। ਇਹ ਕੀ ਹੈ? ਛੋਟੀ। ਹੁਣ ਇਹਨੂੰ ਚੈੱਕ ਕਰਦੇ ਆਪਾਂ। ਸੱਤ ਦੁਨਾ ਚੌਦਾਂ, ਪੰਜ ਛਿਕਾ ਤੀਹ। ਇੱਥੇ ਕੀ ਆ ਗਿਆ ਆਪਣੇ ਕੋਲ? ਤੀਹ। ਸੱਤ ਦੁਨਾ ਚੌਦਾਂ। ਸੋ ਇਹ ਕੀ ਹੈ? ਛੋਟੀ ਹੈ ਨਾ? ਇੱਧਰ ਕੀ ਹੈ? ਤੀਹ। ਇੱਧਰ ਕੀ ਹੈ? ਚੌਦਾਂ। ਛੋਟੀ ਹੈ ਨਾ? ਜਸਟ ਇੱਕ ਵਾਰੀ ਤੁਹਾਨੂੰ ਸਮਝਾ ਰਿਹਾ ਤੁਸੀਂ ਕਿੱਦਾਂ ਕਰਨਾ ਆ, ਠੀਕ? ਔਰ ਆ ਵੀ ਖਤਮ ਹੋ ਗਈ ਔਰ ਆ ਵੀ ਖਤਮ ਹੋ ਗਈ। ਹੁਣ ਇਹਨੂੰ ਅੱਗੇ ਕੰਟੀਨਿਊ ਕਰਦੇ ਹਾਂ ਉਦਾਂ ਹੀ। ਚੌਦਾਂ ਸਾਤੀ ਅਠਾਨਵੇਂ ਔਰ ਪੰਦਰਾਂ ਛਿਕਾ ਨੱਬੇ। ਆ ਕਿੰਨਾ ਆ ਗਿਆ ਆਪਣੇ ਕੋਲ? ਨੱਬੇ। ਚੌਦਾਂ ਸਾਤੀ ਅਠਾਨਵੇਂ। ਸੋ ਨੱਬੇ ਵੱਡਾ ਜਾਂ ਅਠਾਨਵੇਂ ਵੱਡਾ? ਤੁਸੀਂ ਕਹੋਗੇ ਅਠਾਨਵੇਂ, ਠੀਕ? ਹੁਣ ਆ ਵੀ ਕੀ ਛੋਟੀ ਰਹਿ ਗਈ, ਛੋਟੀ ਸੰਖਿਆ ਰਹਿ ਗਈ। ਹੁਣ ਆਪਣੇ ਕੋਲ ਕੀ ਬਚਿਆ? ਚੌਦਾਂ ਬਟਾ ਪੰਦਰਾਂ ਔਰ ਨੌ ਬਟਾ ਗਿਆਰਾਂ। ਸੋ ਇਹਨਾਂ ਨੂੰ ਕ੍ਰਾਸ ਮਲਟੀਪਲਾਈ ਕਰਨਾ। ਕ੍ਰਾਸ ਮਲਟੀਪਲਾਈ, ਪੰਦਰਾਂ ਨਾਇਆ ਇੱਕ ਸੌ ਪੈਂਤੀ ਔਰ ਗਿਆਰਾਂ ਨੂੰ ਚੌਦਾਂ ਨਾਲ ਪਾਸ ਗੁਣਾ ਕਰਾਂਗੇ ਤਾਂ ਇੱਕ ਸੌ ਚੁਰੰਜਾ। ਸੋ ਇਹਨਾਂ ਚੋਂ ਕਿਹੜੀ ਵੈਲਿਊ ਵੱਡੀ ਆ? ਆਹ ਵਾਲੀ। ਮੈਨੂੰ ਪਤਾ ਹੈ ਤੁਹਾਨੂੰ ਇਹਦੇ ਚੋਂ ਦਸ ਪਰਸੈਂਟ ਵੀ ਸਮਝ ਨਹੀਂ ਆਇਆ, ਬਟ ਆਪਾਂ ਹੁਣ ਜੋ ਅੱਗੇ ਇਹਦਾ ਹੀ ਕਰਾਂਗੇ ਮੈਥਡ, ਤੁਹਾਨੂੰ ਪੂਰਾ ਪੂਰਾ ਸਮਝ ਆਏਗਾ। ਇਹ ਤਾਂ ਸੀਗਾ ਸ਼ਾਰਟਕਟ ਮੈਥਡ। ਸ਼ਾਰਟਕਟ ਮੈਥਡ ਹੈ, ਇਹ ਵੀ ਸੁਪਰ ਡੁਪਰ ਸੁਪਰ ਡੁਪਰ ਹੈ, ਠੀਕ ਹੈ? ਅਗਰ ਤੁਸੀਂ ਤੁਹਾਡੀ ਕੈਲਕੂਲੇਸ਼ਨ ਫਾਸਟ ਆ, ਠੀਕ, ਤੁਸੀਂ ਮਲਟੀਪਲਾਈ ਕਿੰਨੀ ਜ਼ਿਆਦਾ ਫਾਸਟ ਕਰਦੇ ਹੋ, ਤੁਹਾਡੇ ਲਈ ਬਹੁਤ ਹੀ ਲਾਭਦਾਇਕ। ਦੇਖੋ, ਅੱਠ ਛਿਕਾ ਅਠਤਾਲੀ, ਸੱਤ ਪੰਜਾ ਪੈਂਤੀ, ਅਠਤਾਲੀ ਆ ਗਿਆ। ਸੋ ਹੁਣ ਇਹਨੂੰ ਕੈਂਸਲ। ਇੱਥੇ ਕੀ ਆ? ਛੇ ਬਟਾ ਸੱਤ, ਸੱਤ ਦੂਣੀ ਚੌਦਾਂ, ਸੱਤ ਦੂਣਾ ਚੌਦਾਂ, ਪੰਜ ਛਿਕਾ ਤੀਹ, ਆ ਵੀ ਕੈਂਸਲ। ਛੇ ਬਟਾ ਸੱਤ, ਚੌਦਾਂ ਬਟਾ ਪੰਦਰਾਂ, ਚੌਦਾਂ ਸੱਤ ਅਠਾਨਵੇਂ, ਪੰਦਰਾਂ ਛਿਕੀ ਨੱਬੇ। ਨੱਬੇ ਛੋਟਾ ਰਹਿ ਗਿਆ, ਅਠਾਨਵੇਂ ਵੱਡਾ, ਇਹਨੂੰ ਵੀ ਕੈਂਸਲ। ਇਹਦੇ ਤੇ ਆ ਗਈ ਅੱਗੇ ਗੱਲ। ਪੰਦਰਾਂ ਨਾਮ ਇੱਕ ਸੌ ਪੈਂਤੀ, ਗਿਆਰਾਂ ਨੂੰ ਚੌਦਾਂ ਨਾਲ ਗੁਣਾ ਕਰਾਂਗੇ ਤਾਂ ਇੱਕ ਸੌ ਚੁਰੰਜਾ ਆਏਗਾ। ਸੋ ਇਹ ਕੀ ਆਪਣੀ ਵੱਡੀ ਸੰਖਿਆ, ਇਹੀ ਕੀ ਆਪਣਾ ਆਨਸਰ, ਠੀਕ? ਹੁਣ ਜਿਹੜਾ ਮੈਥਡ ਕਰੂੰਗਾ ਨਾ, ਪਲੀਜ਼ ਉਸ ਨੂੰ ਧਿਆਨ ਦੇ ਨਾਲ ਦੇਖਣਾ ਵੀ ਉਹ ਆਪਾਂ ਕਿੱਦਾਂ ਕਰਿਆ ਹੈ, ਠੀਕ? ਇਹ ਤਾਂ ਆਪਣਾ ਸੀਗਾ ਸ਼ਾਰਟਕਟ ਮੈਥਡ।
ਇਹਦੇ ਤੁਹਾਨੂੰ ਕੀ ਚੈੱਕ ਕਰਨਾ ਪਏਗਾ? ਪੰਜ ਔਰ ਅੱਠ ਵਿੱਚ ਡਿਫਰੈਂਸ ਕਿੰਨਾ ਆ? ਤਿੰਨ ਦਾ। ਛੇ ਔਰ ਸੱਤ ਦੇ ਵਿੱਚ ਡਿਫਰੈਂਸ ਕਿੰਨਾ ਆ? ਛੇ ਔਰ ਸੱਤ ਵਿੱਚ ਡਿਫਰੈਂਸ ਇੱਕ ਦਾ। ਇਹਦੇ ਵਿੱਚ ਡਿਫਰੈਂਸ ਕਿੰਨਾ? ਤਿੰਨ ਦਾ। ਇੱਥੇ ਇੱਕ, ਇੱਥੇ ਦੋ। ਹੁਣ ਆਪਣੇ ਕੋਲ ਡਿਫਰੈਂਸ ਇੱਥੇ ਲਿਖ ਲਓ, ਤਿੰਨ, ਇੱਕ, ਤਿੰਨ, ਇੱਕ ਔਰ ਦੋ। ਡਨ। ਹੁਣ ਇਹਨੂੰ ਆਪਸ ਚ ਮਲਟੀਪਲਾਈ ਕਰ ਲਓ, ਭਾਵੇਂ ਇਹਦਾ ਐਲਸੀਐਮ ਲੈ ਲਓ। ਮੈਂ ਤਾਂ ਕਹਿੰਦਾ ਐਲਸੀਐਮ ਲੈ ਲਓ। ਕਿੰਨਾ ਆਏਗਾ? ਆ ਜਾਏਗਾ ਛੇ ਐਲਸੀਐਮ। ਐਲਸੀਐਮ ਕੱਢਣ ਦਾ ਤਰੀਕਾ ਕਿੱਦਾਂ ਹੁੰਦਾ? ਉਹੀ ਬੱਚਿਆਂ ਵਾਲਾ। ਡਨ। ਤਿੰਨ, ਇੱਕ ਪਹਿਲਾਂ ਹੀ ਆ, ਤਿੰਨ, ਇੱਕ ਔਰ ਦੋ। ਹੁਣ ਚੈੱਕ ਕਰਨਾ ਇਹ ਕਿਸੇ ਇੱਕ ਪਹਾੜੇ ਜਾ ਰਹੇ ਆ। ਹੂੰ ਪਹਿਲਾਂ ਕਰਦੇ ਆਪਾਂ ਤਿੰਨ ਤੇ। ਇੱਥੇ ਕੀ ਆ ਗਿਆ? ਇੱਕ। ਇੱਥੇ ਕੀ ਆ ਗਿਆ? ਇੱਕ। ਤਿੰਨ ਇੱਕਮ ਤਿੰਨ ਔਰ ਇੱਥੇ ਕੀ ਆ? ਇੱਕ। ਲਾਸਟ ਤੇ ਕੀ ਬਚਿਆ? ਦੋ। ਹੁਣ ਆਪਾਂ ਇਹਨੂੰ ਦੋ ਤੇ ਸੋਲਵ ਕਰਦੇ ਹਾਂ। ਠੀਕ ਹੋ ਗਿਆ ਖਤਮ। ਤਿੰਨ ਦੁਨਾ ਛੇ, ਆਪਣਾ ਐਲਸੀਐਮ ਕੀ ਆ ਗਿਆ? ਛੇ। ਡਨ ਹੈ, ਛੇ ਆ ਗਿਆ। ਹੁਣ ਆ ਕੀ ਚੈੱਕ ਕਰਨਾ ਹੈ? ਤਿੰਨ ਆ ਕਿੱਥੋਂ ਤੱਕ ਜਾ ਸਕਦਾ ਹੈ? ਤਿੰਨ ਦੁਨਾ ਛੇ। ਇਹਨੂੰ ਕੀ ਕਰੋ? ਦੋ ਨਾਲ ਮਲਟੀਪਲਾਈ। ਤਿੰਨ ਦੁਨਾ ਛੇ, ਛੇ ਏਕਮ ਛੇ। ਇਹਨੂੰ ਕਰ ਦੋ ਛੇ ਨਾਲ ਮਲਟੀਪਲਾਈ। ਡਨ। ਔਰ ਆ ਕਿੰਨੇ ਕੱਟੇਗਾ? ਤਿੰਨ ਦੁਨਾ ਛੇ, ਤਿੰਨ ਦੁਨਾ ਛੇ। ਇਹਨੂੰ ਵੀ ਕੀ ਕਰ ਦੋ? ਦੋ ਨਾਲ ਗੁਣਾ। ਆ ਕਿੰਨੇ ਤੇ ਕੱਟੇਗਾ? ਇੱਕ ਛਿਕਾ ਛਿਕਾ, ਛੇ ਤੇ ਕੱਟੇਗਾ ਨਾ? ਇਹਨੂੰ ਵੀ ਕਰ ਦੋ ਛੇ ਨਾਲ ਗੁਣਾ। ਆ ਕਿੰਨੇ ਤੇ ਕੱਟੇਗਾ? ਦੋ ਤੀਆ ਛੇ। ਇਹਨੂੰ ਤਿੰਨ ਨਾਲ ਮਲਟੀਪਲਾਈ। ਇੱਥੇ ਕੀ ਆ ਗਿਆ ਆਪਣੇ ਕੋਲ? ਪੰਜ ਗੁਣਾ ਦੋ ਦਸ, ਛੇ ਗੁਣਾ ਛੇ ਛੱਤੀ, ਯਾਨੀ ਕਿ ਛੇ ਦਾ ਸਕੁਅਰ, ਦੋ ਗੁਣਾ ਦੋ ਚਾਰ, ਚੌਦਾਂ ਛਿਕਾ ਸੱਠ, ਛੇ ਚੌਕਾ ਚੁਰਾਸੀ। ਠੀਕ, ਇੱਥੇ ਕੀ ਆਪ ਆਪਣੇ ਕੋਲ ਆ ਗਿਆ? ਚੁਰਾਸੀ, ਨਾਮ ਤੀਆ ਸਤਾਈ। ਖਤਮ, ਖਤਮ ਹੋ ਗਿਆ ਆਪਣਾ ਸਵਾਲ। ਹੁਣ ਦੇਖਿਆ ਇਹਦੇ ਚ ਵੱਡਾ ਕਿਹੜਾ ਔਰ ਛੋਟਾ ਕਿਹੜਾ ਹੈ। ਆਪਾਂ ਕੀ ਪਤਾ ਕਰਨਾ ਆ? ਵੱਡੀ ਸੰਖਿਆ। ਵੱਡੀ ਸੰਖਿਆ ਕਿਹੜੀ ਹੈ? ਇੱਥੇ ਕੀ ਹੈ? ਦਸ, ਇੱਥੇ ਛੱਤੀ, ਇੱਥੇ ਚਾਰ, ਇੱਥੇ ਚੁਰਾਸੀ ਔਰ ਇੱਥੇ ਕੀ ਹੈ? ਸਤਾਈ। ਆਪਣਾ ਕੀ ਵੱਡਾ ਹੋ ਗਿਆ? ਆਹ ਵਾਲਾ ਚੁਰਾਸੀ। ਡਨ। ਇਹੀ ਕੀ ਆਪਣਾ ਰਾਈਟ ਆਨਸਰ। ਇਹਦੇ ਵਿੱਚ ਕਨਸੈਪਟ ਹੈ ਵੀ ਚੀਜ਼ਾਂ ਬਣੀਆਂ ਕਿਦਾਂ, ਉਹਦੇ ਵਿੱਚ ਕਨਸੈਪਟ ਕੁਝ ਵੀ ਨਹੀਂ। ਜਿੱਦਾਂ ਕ੍ਰਾਸ ਮਲਟੀਪਲਾਈ ਕਰਿਆ, ਉਹਦੇ ਵਿੱਚ ਕਨਸੈਪਟ ਕੁਝ ਵੀ ਨਹੀਂ। ਇੱਥੇ ਆਪਾਂ ਐਲਸੀਐਮ ਲੈ ਕੇ ਕਰਿਆ, ਕਿੱਦਾਂ ਆਪਾਂ ਮਲਟੀਪਲਾਈ ਕਰਕੇ ਦੇਖਿਆ, ਠੀਕ ਹੈ, ਡਿਫਰੈਂਸ। ਡਨ। ਇੱਥੋਂ ਹੁਣ ਕੀ ਸਿੱਖਣ ਨੂੰ ਆਪਾਂ ਨੂੰ ਮਿਲਿਆ? ਜਿਹਦੇ ਵਿੱਚ ਡਿਫਰੈਂਸ ਘੱਟ ਹੋਏਗਾ ਸੋ ਉਹੀ ਵੱਡਾ ਹੋਏਗਾ, ਜਿਹਦੇ ਵਿੱਚ ਡਿਫਰੈਂਸ ਘੱਟ ਹੋਏਗਾ ਉਹੀ ਵੱਡਾ ਹੋਏਗਾ। ਇੱਥੇ ਵੀ ਇੱਕ ਦਾ ਫਰਕ ਸੀਗਾ, ਠੀਕ, ਇੱਕ ਦਾ ਫਰਕ ਸੀਗਾ, ਇੱਥੇ ਵੀ ਇੱਕ ਦਾ। ਇੱਥੇ ਦੇਖੋ ਚੁਰਾਸੀ ਆਇਆ, ਇੱਥੇ ਛੱਤੀ ਆਇਆ, ਬਟ ਬਾਕੀਆਂ ਨਾਲ ਤਾਂ ਜ਼ਿਆਦਾ ਆਇਆ ਨਾ, ਬਾਕੀ ਨਾਲ ਜ਼ਿਆਦਾ ਆਇਆ ਨਾ।
ਠੀਕ, ਇੱਥੇ ਸਤਾਈ, ਇੱਥੇ ਚਾਰ, ਇੱਥੇ ਦਸ। ਠੀਕ ਹੈ, ਡਨ। ਚਲਿਏ ਅੱਗੇ। ਚਲੋ ਰਾਈਟ ਡਾਊਨ ਕਰਦੇ ਦਿਓ, ਦੋਨੋਂ ਮੈਥਡ ਕਰ ਲਓ, ਜਿਹੜਾ ਤੁਹਾਨੂੰ ਚੰਗਾ ਲੱਗੇ ਪਲੀਜ਼ ਉਹੀ ਤੁਸੀਂ ਯਾਦ ਰੱਖਣਾ ਆ। ਯਾਦ ਤਾਂ ਕੀ, ਤੁਸੀਂ ਪ੍ਰੈਕਟਿਸ ਹੀ ਕਰਨੀ ਹੈ, ਯਾਦ ਯੂਦ ਕੁਛ ਨਹੀਂ ਕਰਨਾ ਹੁੰਦਾ maths 'ਚ, ਬਸ ਕੁਛ ਫਾਰਮੂਲੇ ਹੁੰਦੇ ਆ, ਬਸ ਉਹ ਤੁਹਾਨੂੰ ਰਟਨੇ ਪੈਣਗੇ। ਠੀਕ, ਕਲਾਸ ਦੇ ਐਂਡ ਤੱਕ ਬਣੇ ਰਹੋ, ਜੋ ਲਾਸਟ ਤੇ ਕਰਾਉਂਗਾ ਤੁਸੀਂ ਹਰੇਕ ਪੇਪਰ 'ਚ, ਹਰੇਕ ਐਗਜ਼ਾਮ 'ਚ ਦੇਖੋਗੇ ਵੀ ਉਦਾਂ ਦੇ ਕੁਐਸਚਨ ਸੈੱਟ ਹੁੰਦੇ ਆ। ਠੀਕ, ਤੁਸੀਂ ਤਾਂ ਹੀ ਕਰ ਸਕਦੇ ਹੋ ਜੇਕਰ ਤੁਸੀਂ ਪਹਿਲਾਂ ਕਰੇ ਹੋਏ ਆ। ਅਗਰ ਤੁਸੀਂ ਪਹਿਲੀ ਵਾਰ ਦੇਖੋਗੇ ਤੇ ਘਬਰਾਹਟਾਂ ਹੀ ਹੋਣੀਆਂ ਨੇ ਨਾ। ਚਲੋ, ਆਪਣੇ ਕੋਲ ਕੀ ਵੈਲਿਊ ਆ ਗਈ? ਛੇ ਬਟਾ ਸੱਤ, ਗਿਆਰਾਂ ਬਟਾ ਤੇਰਾਂ, ਦੋ ਬਟਾ ਪੰਜ ਔਰ ਤਿੰਨ ਬਟਾ ਸੱਤ, ਇੱਕ ਬਟਾ ਤਿੰਨ। ਠੀਕ, ਇਹਨਾਂ 'ਚ ਕੀ ਪਤਾ ਕਰੋ? ਛੋਟੀ ਸੰਖਿਆ ਪਤਾ ਕਰੋ। ਡਨ ਹੈ। ਇਹਨਾਂ 'ਚ ਆਪਾਂ ਪਤਾ ਕੀ ਕਰਨਾ ਆ? ਛੋਟੀ ਸੰਖਿਆ ਕਿਹੜੀ ਆ। ਠੀਕ, ਉਹੀ ਆਪਣਾ ਕੰਮ ਸ਼ਾਰਟਕਟ ਮੈਥਡ। ਠੀਕ ਹੈ, ਗਿਆਰਾਂ ਸੱਤ ਹੀ ਸਤੱਤਰ, ਤੇਰਾਂ ਨੂੰ ਛੇ ਨਾਲ ਕਰਾਂਗੇ ਤਾਂ ਕੀ ਆਏਗਾ ਆਪਣੇ ਕੋਲ? ਤੇਰਾਂ ਛੇ ਕੀ ਅਠੱਤਰ। ਕੀ ਆ ਗਿਆ ਆਪਣੇ ਕੋਲ? ਅਠੱਤਰ। ਹੁਣ ਚੈੱਕ ਕਰਿਓ, ਅਠੱਤਰ ਵੱਡਾ ਜਾਂ ਸਤੱਤਰ? ਅਠੱਤਰ ਵੱਡਾ ਹੈ ਨਾ। ਆਪਾਂ ਪਤਾ ਕੀ ਕਰਨਾ ਹੈ? ਛੋਟੀ ਸੰਖਿਆ। ਸੋ ਆਪਾਂ ਕੀ ਲੈਟ ਕਰਾਂਗੇ? ਛੋਟੀ ਸੰਖਿਆ। ਇਹਦਾ ਕੈਂਸਲ ਹੋ ਗਿਆ ਕੰਮ ਇੱਥੇ, ਇਹਦਾ ਕੈਂਸਲ ਹੋ ਗਿਆ। ਠੀਕ, ਹੁਣ ਆਪਾਂ ਇਹਨੂੰ ਚੈੱਕ ਕਰਦੇ ਹਾਂ। ਇਹਦਾ ਕੈਂਸਲ ਹੋ ਗਿਆ। ਤੇਰਾਂ ਦੂਣਾ ਛੱਬੀ, ਗਿਆਰਾਂ ਪੰਜ ਪਚਵੰਜਾ। ਇੱਥੇ ਕੀ ਆ ਗਿਆ? ਪਚਵੰਜਾ। ਤੇਰਾਂ ਦੂਣਾ ਛੱਬੀ। ਹੁਣ ਆਪਾਂ ਪਤਾ ਹੀ ਕਰਨੀ ਹੈ ਛੋਟੀ ਸੰਖਿਆ। ਇਹਨਾਂ 'ਚ ਛੋਟੀ ਕਿਹੜੀ ਹੈ? ਆਹ ਵਾਲੀ, ਆਹ ਵਾਲੀ ਹੈ ਨਾ। ਸੋ ਇਹਦਾ ਵੀ ਕੀ ਕੰਮ ਕੈਂਸਲ ਹੋ ਗਿਆ। ਹੁਣ ਆਪਾਂ ਫਿਰ ਇਹ ਤੋਂ ਇਹਨੂੰ ਚੈੱਕ ਕਰਾਂਗੇ, ਫਿਰ ਤੋਂ ਚੈੱਕ ਕਰਾਂਗੇ। ਪੰਜ ਤੀਏ ਪੰਦਰਾਂ, ਸੱਤ ਦੁਨੀ ਚੌਦਾਂ। ਹੁਣ ਇੱਥੇ ਚੌਦਾਂ ਆ ਗਿਆ, ਇੱਥੇ ਕੀ ਆ ਗਿਆ? ਪੰਦਰਾਂ। ਇਹਨਾਂ ਦੋਨਾਂ ਚ ਵੱਡੀ ਕਿਹੜੀ ਹੈ? ਆਹ ਵਾਲੀ। ਅਬ ਪਤਾ ਕਿਹੜੀ ਕਰਨੀ ਹੈ? ਛੋਟੀ। ਸੋ ਇਹਨੂੰ ਲੈ ਕੇ ਚੱਲਾਂਗੇ ਇਹਨੂੰ ਹੀ। ਇਹਦਾ ਵੀ ਕੰਮ ਖਤਮ ਇੱਥੇ। ਠੀਕ, ਇਹਨੂੰ ਹੁਣ ਨਹੀਂ ਦੇਖਣਾ ਤੁਸੀਂ। ਹੁਣ ਕੀ ਆਪਾਂ ਚੈੱਕ ਕਰਨਾ ਆ? ਜੋ ਆਪਣੇ ਕੋਲ ਲਾਸਟ ਬਚੀ ਹੈ। ਠੀਕ, ਲਾਸਟ ਕਿਹੜੀ ਬਚੀ ਹੈ? ਪੰਜ ਏਕਮ ਪੰਜ, ਦੋ ਤੀਆ ਛੇ। ਠੀਕ ਹੈ, ਦੋ ਤੀਆ ਛੇ। ਹੁਣ ਆਪਾਂ ਪਤਾ ਕੀ ਕਰਨੀ ਹੈ? ਛੋਟੀ ਸੰਖਿਆ ਪਤਾ ਕਰੋ। ਹੁਣ ਇੱਥੇ ਛੇ ਵੱਡਾ ਜਾਂ ਪੰਜ ਵੱਡਾ ਹੈ? ਛੇ। ਆਪਾਂ ਪਤਾ ਕਿਹੜੀ ਕਰਨੀ ਹੈ? ਛੋਟੀ। ਛੋਟੀ ਫਿਰ ਆ ਹੋਈ ਨਾ, ਇਹਦਾ ਵੀ ਕੰਮ ਖਤਮ। ਬਚੀ ਕਿਹੜੀ ਹੈ? ਆਹੀ। ਇਹੀ ਕੀ ਆਪਣਾ ਆਨਸਰ।
ਅਗਰ ਤੁਸੀਂ ਫਾਸਟ ਫਾਸਟ ਕਰਨਾ ਚਾਹੁੰਦੇ ਹੋ ਵੀ ਫਾਸਟ ਕਿੱਦਾਂ ਹੋਏਗਾ, ਗਿਆਰਾਂ ਸੱਤੀ ਸਤੱਤਰ, ਤੇਰਾਂ ਛੇ ਅਠੱਤਰ, ਸਤੱਤਰ ਵੱਡਾ ਜਾਂ ਅਠੱਤਰ? ਅਠੱਤਰ। ਆਪਾਂ ਪਤਾ ਕਿਹੜੀ ਕਰਨੀ ਹੈ? ਛੋਟੀ। ਇਹਨੂੰ ਚੈੱਕ ਕਰਾਂਗੇ, ਇਹਦਾ ਕੰਮ ਕੈਂਸਲ। ਤੇਰਾਂ ਦੂਣਾ ਛੱਬੀ, ਗਿਆਰਾਂ ਪੰਜ ਪਚਵੰਜਾ। ਹੁਣ ਛੱਬੀ ਛੋਟਾ ਹੈ, ਇਹਨੂੰ ਲੈ ਕੇ ਚੱਲਾਂਗੇ, ਇਹਦਾ ਕੰਮ ਖਤਮ। ਠੀਕ ਹੈ, ਪੰਜ ਤੀਹ ਪੰਦਰਾਂ, ਸੱਤ ਦੂਣੀ ਚੌਦਾਂ, ਪੰਦਰਾਂ ਵੱਡਾ ਆ ਗਿਆ, ਚੌਦਾਂ ਛੋਟਾ ਸੀਗਾ, ਇਹਦਾ ਕੰਮ ਕੈਂਸਲ। ਇਹਨੂੰ ਹੁਣ ਕਰਾਂਗੇ ਪੰਜ ਏਕਮ ਪੰਜ, ਤਿੰਨ ਦੂਣੀ ਛੇ, ਇੱਥੇ ਛੇ, ਇੱਥੇ ਪੰਜ, ਕਿਹੜੀ ਵੱਡੀ ਹੈ ਇਥੋਂ? ਛੇ ਵਾਲੀ। ਆਹ ਕਿਹੜੀ ਹੈ? ਛੋਟੀ। ਠੀਕ, ਸੌਰੀ ਗਾਇਸ। ਚਲੋ ਆਪਣਾ ਕੀ ਆ ਗਿਆ, ਹੁਣ ਕੀ ਕਰਨਾ ਆਪਾਂ? ਸੈਕਿੰਡ ਮੈਥਡ, ਸੈਕਿੰਡ ਮੈਥਡ। ਠੀਕ, ਹੁਣ ਇਹਦੇ ਚ ਡਿਫਰੈਂਸ ਕਿੰਨਾ ਦਾ ਹੈ? ਇੱਕ ਦਾ। ਇੱਥੇ ਕਿੰਨਾ ਆ? ਦੋ ਦਾ। ਇੱਥੇ ਕਿੰਨਾ ਆ? ਤਿੰਨ ਦਾ। ਇੱਥੇ ਚਾਰ ਦਾ ਔਰ ਇੱਥੇ ਕੀ ਹੈ? ਦੋ ਦਾ। ਠੀਕ, ਪਹਿਲੀ ਤੇ ਕੀ ਆਇਆ? ਇੱਕ ਦਾ ਡਿਫਰੈਂਸ, ਦੂਸਰੀ ਤੇ ਦੋ ਦਾ, ਤੀਜੀ ਤੇ ਤਿੰਨ ਦਾ, ਚੌਥੀ ਤੇ ਚਾਰ ਦਾ ਔਰ ਲਾਸਟ ਤੇ ਕੀ ਹੈ? ਦੋ ਦਾ ਡਿਫਰੈਂਸ। ਠੀਕ, ਇਹਦਾ ਐਲਸੀਐਮ ਲੈ ਲਾਂਗੇ। ਐਲਸੀਐਮ ਕਿੰਨਾ ਆਏਗਾ? ਬਾਰਾਂ। ਅਗਰ ਨਹੀਂ ਵੀ ਯਕੀਨ ਨਾ ਤਾਂ ਦੇਖ ਲਓ, ਇੱਕ, ਦੋ, ਤਿੰਨ, ਚਾਰ ਔਰ ਦੋ ਦਾ ਐਲਸੀਐਮ ਕੀ ਹੋਏਗਾ। ਠੀਕ, ਚੈੱਕ ਕਰਿਓ ਕਿਸੇ ਇੱਕ ਪਹਾੜੇ ਜਾ ਰਿਹਾ। ਪਹਿਲੇ ਦੋ ਤੇ ਕੱਟਦੇ ਹਾਂ, ਦੋ ਏਕਮ ਦੋ, ਤਿੰਨ ਉਦਾਂ ਹੀ, ਦੋ ਦੂਣੀ ਚਾਰ, ਦੋ ਏਕਮ ਦੋ। ਠੀਕ, ਅੱਗੇ ਕੀ? ਤਿੰਨ ਤੇ ਕੱਟਦੇ ਹਾਂ। ਅੱਗੇ ਕੀ ਬਚਿਆ? ਦੋ। ਦੋ ਤੇ ਕੈਂਸਲ ਕਰ ਲਿਆ, ਡਨ, ਖਤਮ। ਤਿੰਨ ਦੂਣੀ ਛੇ, ਛੇ ਦੂਣੀ ਬਾਰਾਂ। ਆਪਣਾ ਐਲਸੀਐਮ ਕੀ ਹੈ? ਬਾਰਾਂ। ਸੋ ਹੁਣ ਚੈੱਕ ਕਰਿਓ, ਇੱਥੇ ਬਾਰਾਂ ਕਿੰਨੇ ਤੇ ਕਟੇਗਾ? ਬਾਰਾਂ ਤੇ, ਬਾਰਾਂ ਤੇ ਕਟੇਗਾ। ਔਰ ਇੱਥੇ ਕਿੰਨੇ ਤੇ ਕਟੇਗਾ? ਛੇ ਤੇ। ਛੇ ਦੂਣੀ ਬਾਰਾਂ ਹੁੰਦਾ। ਠੀਕ ਹੈ, ਆ ਕਿੰਨੇ ਤੇ? ਚਾਰ ਤੇ, ਚਾਰ ਤੀਏ ਬਾਰਾਂ। ਔਰ ਆ ਕਿੰਨੇ ਤੇ? ਤਿੰਨ ਚੌਕੇ ਬਾਰਾਂ। ਔਰ ਆ ਕਿੰਨੇ ਤੇ? ਛੇ ਤੇ ਕੱਟੇਗਾ। ਠੀਕ, ਆਪਣੇ ਕੋਲ ਆਹ ਵਾਲੀ ਵੈਲਿਊ ਆ ਗਈਆਂ। ਇਹਨੂੰ ਕੀ ਕਰੋ, ਇੱਥੇ ਬਾਰਾਂ ਨਾਲ, ਇੱਥੇ ਕਿੰਨੀ ਹੈ? ਛੇ, ਇੱਥੇ ਛੇ ਨਾਲ, ਇੱਥੇ ਚਾਰ ਨਾਲ ਔਰ ਇੱਥੇ ਤਿੰਨ ਨਾਲ ਔਰ ਇੱਥੇ ਛੇ ਨਾਲ। ਡਨ। ਬਾਰਾਂ ਛਿਕਾ ਬਹੱਤਰ, ਗਿਆਰਾਂ ਛਿਕਾ ਛਿਆਹਠ, ਚਾਰ ਦੁਨੀ ਅੱਠ, ਤਿੰਨ ਤੀਏ ਨੌਂ, ਇੱਕ ਛਿਕਾ ਛਿਕਾ। ਆਪਾਂ ਪਤਾ ਕਿਹੜੀ ਸੰਖਿਆ ਕਰਨੀ ਆ, ਛੋਟੀ ਸੰਖਿਆ ਇਹਨਾਂ ਚੋਂ ਕਿਹੜੀ ਆ, ਛੋਟੀ ਸੰਖਿਆ ਕਿਹੜੀ ਹੈ। ਹੁਣ ਸਭ ਚੋਂ ਚੈੱਕ ਕਰਿਆ ਛੋਟੀ ਕਿਹੜੀ ਆ। ਆ ਕੀ ਆ? ਬਹੱਤਰ, ਛਿਆਹਠ, ਅੱਠ, ਨੌਂ ਔਰ ਛੇ। ਆਹੀ ਕੀ ਆਪਣਾ ਆਨਸਰ। ਪਹਿਲਾਂ ਵੀ ਆਪਾਂ ਆਨਸਰ ਇਹੀ ਕੱਢਿਆ ਸੀਗਾ, ਠੀਕ। ਚਲਿਏ ਅੱਗੇ। ਚਲੋ, ਇਹ ਤਾਂ ਹੋ ਗਿਆ ਆਪਣਾ ਲੈਸ ਦੈਨ ਔਰ ਮੋਰ ਦੈਨ। ਉਹਦਾ ਮਤਲਬ ਕੀ ਹੁੰਦਾ ਹੈ? ਛੋਟੀ ਅਤੇ ਵੱਡੀ ਸੰਖਿਆ ਪਤਾ ਕਰੋ, ਠੀਕ। ਐਸ ਐਸ ਸੀ ਜੀ ਡੀ ਚ ਖਾਸ ਕਰਕੇ ਇਹ ਕੁਐਸਚਨ ਸੈੱਟ ਹੋ ਜਾਂਦਾ ਆ। ਡਨ। ਫ੍ਰੈਕਸ਼ਨ ਦੇਖ ਕੇ ਘਬਰਾਣਾ ਨਹੀਂ ਹੈ, ਘਬਰਾਣਾ ਨਹੀਂ ਹੈ, ਠੀਕ। ਦੋ ਸਹੀ ਇੱਕ ਬਟਾ ਚਾਰ, ਪੰਜ ਬਟਾ ਛੇ, ਸੱਤ ਬਟਾ ਅੱਠ। ਕਹਿਣ ਕੀ ਇਹਨਾਂ ਨੂੰ ਸੋਲਵ ਕਰੋ, ਪਲੱਸ ਕੀ ਆਏਗਾ। ਡਨ। ਹੁਣ ਆਪਾਂ ਕੀ ਕਰਨਾ ਹੈ, ਐਦਾਂ ਦੀ ਵੈਲਿਊ ਦੇਖ ਕੇ ਘਬਰਾਉਣਾ ਨਹੀਂ ਹੈ। ਤੁਸੀਂ ਚੈੱਕ ਕਰਿਓ ਇੱਥੇ ਕਿਹੜਾ ਕਿਹੜਾ ਆ। ਇਹਨੂੰ ਇੱਕ ਵਾਰੀ ਆਹ ਵਾਲੇ ਜਿਹੜੇ ਸਿੰਗਲ ਆ ਨਾ, ਇਹਨਾਂ ਨੂੰ ਬਾਹਰ ਕੱਢ ਲਓ। ਇੱਥੇ ਕੀ ਆ? ਦੋ, ਚਾਰ ਔਰ ਚਾਰ। ਦੋ ਪਲੱਸ ਚਾਰ ਪਲੱਸ ਔਰ ਚਾਰ ਕਿੰਨਾ ਆ? ਚਾਰ ਚਾਰ ਅੱਠ ਔਰ ਦੋ ਦਸ ਆਪਣੇ ਕੋਲ ਆ ਗਿਆ। ਬਾਕੀ ਕੀ ਬਚਿਆ ਆਪਣੇ ਕੋਲ? ਇੱਕ ਬਟਾ ਚਾਰ ਪਲੱਸ ਪੰਜ ਬਟਾ ਛੇ ਪਲੱਸ ਸੱਤ ਬਟਾ ਅੱਠ। ਡਨ ਡਨ ਹੈ। ਹੁਣ ਤੁਸੀਂ ਕੀ ਕਰਨਾ ਇਹਦਾ ਨੀਚੇ ਵਾਲੀ ਸੰਖਿਆ ਦਾ ਐਲਸੀਐਮ ਲੈ ਲਓ। ਪਹਿਲਾਂ ਐਲਸੀਐਮ ਲਾਂਗੇ ਆਪਾਂ ਇੱਥੋਂ ਚਾਰ, ਛੇ ਔਰ ਅੱਠ, ਦੋ, ਤਿੰਨ ਔਰ ਚਾਰ। ਐਦਾਂ ਕਰਿਆ ਇਹ ਨਾ ਬਹੁਤ ਗੰਦਾ ਜਿਹਾ ਲੱਗਦਾ ਹੈ, ਠੀਕ ਹੈ। ਤੁਸੀਂ ਕਰਨਾ ਨਹੀਂ ਹੈ ਐਦਾਂ ਦਾ। ਜਦੋਂ ਆਪਾਂ ਐਲਸੀਐਮ ਵਗੈਰਾ ਸਭ ਕੁਝ ਕਰਾਂਗੇ ਨਾ, ਐਚਸੀਐਫ, ਉਦੋਂ ਆਪਾਂ ਨੂੰ ਇਹ ਚੀਜ਼ਾਂ ਕਰਨ ਦੀ ਲੋੜ ਨਾ ਨਹੀਂ ਪਏਗੀ, ਠੀਕ ਹੈ। ਤੁਸੀਂ ਸਿੱਧਾ ਹੀ ਕਹੋਗੇ ਵੀ ਠੀਕ ਹੈ। ਦੋ ਦੂਣੀ ਚਾਰ, ਚਾਰ ਤੀਏ ਬਾਰਾਂ, ਦੋ ਦੂਣੀ ਚਾਰ, ਚਾਰ ਤੀ ਬਾਰਾਂ, ਬਾਰਾਂ ਦੂਣਾ ਚੌਵੀ। ਆਪਣਾ ਐਲਸੀਐਮ ਕੀ ਆ ਗਿਆ? ਚੌਵੀ। ਐਲਸੀਐਮ ਕੀ ਆ ਗਿਆ ਆਪਣਾ? ਚੌਵੀ। ਹੁਣ ਦੇਖਣਾ ਚਾਰ ਨੂੰ ਕਿੱਥੇ ਕੱਟ ਕਰ ਰਿਹਾ? ਛੇ ਤੇ। ਛੇ ਤੇ ਕੱਟ ਕਰ ਰਿਹਾ। ਛੇ ਗੁਣਾ ਇੱਕ ਛੇ, ਛੇ ਚੌਕਾ ਚੌਵੀ, ਚਾਰ ਤੇ ਕੱਟ ਕਰ ਰਿਹਾ, ਇਹਨੂੰ ਉੱਪਰ ਗੁਣਾ ਕਰ ਦਿਓ, ਚਾਰ ਪੰਜ ਵੀਹ ਪਲੱਸ ਅੱਠ ਤੇ ਚੌਵੀ ਔਰ ਇੱਥੇ ਕੀ ਆ ਗਿਆ ਤਿੰਨ, ਸੱਤ ਜਾਂ ਇੱਕੀ, ਸੱਤ ਜਾਂ ਇੱਕੀ। ਹੁਣ ਇਹਨੂੰ ਐਡ ਕਰ ਲਓ, ਵੀਹ ਔਰ ਇੱਕੀ ਕਿੰਨਾ ਹੋ ਗਿਆ? ਇਕਤਾਲੀ ਔਰ ਛੇ ਸੰਤਾਲੀ, ਯਾਨੀ ਕਿ ਆਪਣੇ ਕੋਲ ਕੀ ਚੀਜ਼ ਆ ਗਈ? ਸੰਤਾਲੀ ਬਟਾ ਚੌਵੀ, ਸੰਤਾਲੀ ਬਟਾ ਚੌਵੀ, ਚੌਵੀ ਏਕਮ। ਹੁਣ ਆਪਣੇ ਕੋਲ ਚੀਜ਼ ਬਚ ਗਈ ਚੌਵੀ। ਇੱਥੋਂ ਅੱਗੇ ਕੀ ਆ ਜਾਏਗਾ ਆਪਣੇ ਕੋਲ? ਚੌਵੀ ਏਕਮ ਚੌਵੀ, ਬਾਕੀ ਬਚਿਆ ਤੇਈ ਬਟਾ ਚੌਵੀ। ਇਹ ਆਪਾਂ ਕੀ ਕਰਨਾ ਆ? ਇਹਦੇ ਚ ਪਲੱਸ ਕਰਨਾ ਆ। ਪਲੱਸ ਕਰਾਂਗੇ, ਦਸ ਦੇ ਵਿੱਚ ਪਲੱਸ ਕਰ ਦਾਂਗੇ। ਡਨ। ਪਹਿਲਾਂ ਆਪਣੇ ਕੋਲ ਕੀ ਸੀਗਾ? ਜਿਹੜੇ ਸਿੰਪਲ ਡਿਜਿਟ ਸੀਗੇ, ਆਪਾਂ ਨੂੰ ਪਲੱਸ ਕਰਿਆ ਤਾਂ ਕੀ ਆਇਆ ਆਪਣੇ ਕੋਲ? ਦਸ। ਹੁਣ ਆਪਾਂ ਦਸ ਦੇ ਵਿੱਚ ਕੀ ਕਰਿਆ ਐਡ? ਇੱਕ ਸਹੀ ਤੇਈ ਬਟਾ ਚੌਵੀ, ਠੀਕ। ਇੱਥੇ ਆਪਣੇ ਕੋਲ ਆ ਜਾਏਗਾ ਗਿਆਰਾਂ ਸਹੀ ਤੇਈ ਬਟਾ ਚੌਵੀ। ਕੀ ਆ ਜਾਏਗਾ ਆਪਣਾ ਆਨਸਰ? ਡਨ, ਡਨ ਹੈ। ਇਹ ਤੇ ਕੀ ਆ ਗਿਆ ਸੀਗਾ ਕੱਲਾ ਜੇਕਰ ਪਲੱਸ ਦਾ ਹੋਏ ਤਾਂ। ਅਗਰ ਵਿੱਚ ਮਾਈਨਸ ਦੀ ਆ ਜੇ, ਯਾਨੀ ਕਿ ਇੱਥੇ ਦੋ ਸੀਗੇ ਸਾਈਨ, ਕੀ ਸੀਗੇ? ਪਲੱਸ ਦੇ। ਅਗਰ ਮਾਈਨਸ ਆ ਜੇ ਤਾਂ ਕੀ ਕਰਾਂਗੇ ਆਪਾਂ? ਉਹ ਵੀ ਸੋਲਵ ਕਰ ਲੈਂਦੇ ਆ। ਆਪਾਂ ਨੂੰ ਕੀ ਦੇ ਰੱਖੀ ਹੈ ਵੈਲਿਊ? ਤਿੰਨ ਸਹੀ ਦੋ ਬਟਾ ਤਿੰਨ ਪਲੱਸ ਅੱਠ ਸਹੀ ਇੱਕ ਬਟਾ ਚਾਰ ਮਾਈਨਸ ਚਾਰ ਸਹੀ ਦੋ ਬਟਾ ਪੰਜ। ਡਨ। ਕੀ ਆਪਾਂ ਇਹਨੂੰ ਸੋਲਵ ਨਹੀਂ ਕਰ ਸਕਦੇ? ਕਰ ਸਕਦੇ ਆ ਨਾ, ਕਰ ਸਕਦੇ ਆ। ਪਿੱਛੇ ਆਪਾਂ ਪਲੱਸ ਕਰ ਲਏ, ਇੱਥੇ ਕੀ ਹੈ? ਇੱਕ ਮਾਈਨਸ ਹੀ ਹੈ, ਹੋਰ ਤਾਂ ਕੁਝ ਨਹੀਂ ਇਹਦੇ ਚ। ਕੱਢ ਲਓ, ਇੱਥੇ ਪਹਿਲਾਂ ਸਿੰਗਲ ਡਿਜਿਟ ਕੱਢ ਲਓ, ਤਿੰਨ ਪਲੱਸ ਅੱਠ ਮਾਈਨਸ ਇੱਥੇ ਕੀ ਆ? ਚਾਰ। ਤਿੰਨ ਅੱਠ ਗਿਆਰਾਂ ਮਾਈਨਸ ਚਾਰ ਸੱਤ ਆਪਣੇ ਕੋਲ ਆ ਗਿਆ, ਠੀਕ। ਆਪਣੇ ਕੋਲ ਬਚਿਆ ਕੀ? ਦੋ ਬਟਾ ਤਿੰਨ ਪਲੱਸ ਇੱਕ ਬਟਾ ਚਾਰ ਮਾਈਨਸ ਦੋ ਬਟਾ ਪੰਜ। ਹੁਣ ਆਪਣਾ ਉਹੀ ਕੰਮ, ਨੀਚੇ ਸਭ ਦਾ ਐਲਸੀਐਮ, ਐਲਸੀਐਮ ਲੈ ਲਾਂਗੇ ਆਪਾਂ। ਐਲਸੀਐਮ ਕੀ ਆਂਦਾ ਆਏਗਾ? ਤਿੰਨ ਚੌਕੇ ਬਾਰਾਂ, ਬਾਰਾਂ ਪੰਜ ਸੱਠ, ਸੱਠ ਕੀ ਆ ਗਿਆ ਆਪਣਾ ਐਲਸੀਐਮ। ਤਿੰਨ ਹੁਣ ਸੱਠ ਕਿੰਨੇ ਤੇ ਕੱਟੇਗਾ? ਵੀਹ ਤੇ, ਵੀਹ ਦੁਨਾ ਚਾਲੀ। ਹੁਣ ਚਾਰ ਸੱਠ ਨੂੰ ਕਿੱਥੇ ਕੱਟੇਗਾ? ਪੰਦਰਾਂ ਚੌਕੀ ਸੱਠ, ਪੰਦਰਾਂ ਨੂੰ ਇੱਕ ਨਾਲ ਗੁਣਾ ਕਰਿਆ, ਕੀ ਆਇਆ ਆਪਣੇ ਕੋਲ? ਪੰਦਰਾਂ। ਹੁਣ ਪੰਜ ਨੂੰ ਸੱਠ ਕਿੰਨੇ ਤੇ ਕੱਟੇਗਾ? ਬਾਰਾਂ, ਬਾਰਾਂ ਦੁਨਾ ਚੌਵੀ, ਬਾਰਾਂ ਦੂਣਾ ਚੌਵੀ। ਹੁਣ ਜਿਹੜੇ ਪਲੱਸ ਵਾਲੇ ਆ, ਉਹਨੂੰ ਪਲੱਸ ਕਰ ਲਓ, ਜਿਹੜਾ ਮਾਈਨਸ ਆ, ਮਾਈਨਸ ਕਰ ਲਓ, ਠੀਕ। ਚਾਲੀ ਔਰ ਚਾਲੀ ਔਰ ਪੰਦਰਾਂ ਕਿੰਨਾ ਹੋਇਆ? ਪਚਵੰਜਾ। ਪਚਵੰਜਾ ਮਾਈਨਸ ਚੌਵੀ ਕਿੰਨਾ ਆਪਣੇ ਕੋਲ ਆ ਗਿਆ? ਚਾਲੀ ਔਰ ਪੰਦਰਾਂ ਕਿੰਨਾ ਆ ਗਿਆ ਆਪਣੇ ਕੋਲ? ਪਚਵੰਜਾ। ਪਚਵੰਜਾ ਚੋਂ ਚੌਵੀ ਮਾਈਨਸ ਕਰੇ ਤਾਂ ਆਪਣੇ ਕੋਲ ਕੀ ਆ ਗਿਆ ਇੱਥੇ? ਇਕੱਤੀ। ਇਕੱਤੀ ਬਟਾ ਸੱਠ ਆਪਣੇ ਕੋਲ ਆ ਗਿਆ। ਪਹਿਲਾਂ ਕੀ ਸੀਗਾ ਆਪਣੇ ਕੋਲ? ਸੱਤ, ਔਰ ਇਹਦੇ ਚੋਂ ਇਕੱਤੀ ਬਟਾ ਸੱਠ ਪਲੱਸ ਕਰੇ, ਇਹੀ ਕੀ ਆਪਣਾ ਆਨਸਰ, ਇਹੀ ਕੀ ਆਪਣਾ ਆਨਸਰ। ਡਨ ਹੈ? ਡਨ। ਚਲਿਏ ਅੱਗੇ। ਚਲੋ, ਇਹ ਐਗਜ਼ਾਮ ਚ ਆ ਜਾਂਦੇ ਆ, ਠੀਕ ਆ, ਐਗਜ਼ਾਮ ਚ ਆ ਜਾਂਦੇ ਆ, ਤੁਸੀਂ ਘਬਰਨਾ ਨਹੀਂ ਦੇਖ ਕੇ, ਬਸ ਘਬਰਨਾ ਨਹੀਂ ਹੈ। ਇੱਥੇ ਕੀ ਆਪਣੇ ਕੋਲ? ਇੱਕ ਬਟਾ ਚਾਰ ਪਲੱਸ ਪੰਜ ਬਟਾ ਨੌ, ਪੰਜ ਬਟਾ ਅੱਠ ਔਰ ਇੱਕ ਬਟਾ ਦੋ। ਡਨ। ਕੀ ਆਪਣੇ ਕੋਲ ਵੈਲਿਊ ਹੈ? ਇੱਕ ਪਲੱਸ ਇੱਕ ਬਟਾ ਚਾਰ, ਠੀਕ। ਹੁਣ ਕੀ ਆਪਣਾ ਉਹੀ ਕੰਮ, ਠੀਕ। ਬੋਰਡ ਮਾਸ ਆਪਾਂ ਰੂਲ ਕਰੇ ਸੀਗੇ, ਬੋਰਡ ਮਾਸ ਕਿੱਦਾਂ ਪਹਿਲਾਂ। ਹੁਣ ਇਹਦੇ 'ਚ ਕੀ ਆ ਗਿਆ? ਪਹਿਲਾਂ ਡਿਵਾਈਡ, ਗੁਣਾ, ਪਲੱਸ ਔਰ ਪਲੱਸ। ਹੁਣ ਆਪਾਂ ਪਹਿਲਾਂ ਕੀ ਕਰਾਂਗੇ? ਇਹਦੇ ਚੋਂ ਡਿਵਾਈਡ ਡਿਵਾਈਡ ਕਰ ਲਾਂਗੇ ਇੱਥੋਂ। ਹੁਣ ਆਪਣੇ ਇਹਨੂੰ ਸੋਲਵ ਕਰਾਂਗੇ ਤਾਂ ਕੀ ਬਣੇਗਾ? ਦੋ ਛਿੱਕੇ ਬਾਰਾਂ, ਬਾਰਾਂ ਔਰ ਇੱਕ ਤੇਰਾਂ, ਤੇਰਾਂ ਬਟਾ ਦੋ ਆ ਗਿਆ। ਅੱਗੇ ਕੀ ਆ? ਅੱਗੇ ਕੀ ਆ? ਡਿਵਾਈਡ ਦਾ ਸਾਈਨ। ਅਗਰ ਡਿਵਾਈਡ ਦਾ ਸਾਈਨ ਹੋਏ, ਚਲੋ ਬਾਅਦ ਚ ਦੱਸਦਾ ਤੁਹਾਨੂੰ। ਅੱਠ ਇੱਕ ਅੱਠ, ਅੱਠ ਔਰ ਪੰਜ ਤੇਰਾਂ। ਆਪਣੇ ਕੋਲ ਇੱਥੇ ਕੀ ਆ ਗਿਆ? ਤੇਰਾਂ ਬਟਾ ਅੱਠ। ਅਗਰ ਆਹ ਵਾਲਾ ਭਾਗ ਦਾ ਨਿਸ਼ਾਨ ਹੋਏ, ਯਾਨੀ ਕਿ ਡਿਵਾਈਡ ਦਾ, ਇਹਨੂੰ ਆਪਾਂ ਮਲਟੀਪਲਾਈ ਚ ਕਨਵਰਟ ਕਰਨਾ ਹੋਏ ਤਾਂ ਕੀ ਹੋਏਗਾ? ਜਿਹੜੀ ਫ੍ਰੈਕਸ਼ਨ ਹੈ, ਇਹ ਉਲਟੀ ਹੋ ਜਾਂਦੀ ਹੈ, ਫ੍ਰੈਕਸ਼ਨ ਉਲਟੀ ਹੋ ਜਾਂਦੀ ਹੈ, ਠੀਕ ਹੈ। ਇੱਥੇ ਕੀ ਆਪਣੇ ਕੋਲ ਆ ਜਾਏਗਾ? ਦੋ ਬਟਾ ਤੇਰਾਂ। ਹੁਣ ਇਹਨੂੰ ਕੈਨਸਲ ਕਰ ਲਓ, ਤੇਰਾਂ ਨਾਲ ਤੇਰਾਂ ਕੈਨਸਲ, ਦੋ ਏਕਮ ਦੋ, ਦੋ ਚੌਕੇ ਅੱਠ। ਆਪਾਂ ਨੂੰ ਆਹ ਵਾਲੀ ਪੂਰੀ ਚੀਜ਼ ਸੋਲਵ ਕਰਨ ਤੇ ਆਪਾਂ ਨੂੰ ਕੀ ਬਚਿਆ? ਇੱਕ ਬਟਾ ਚਾਰ। ਡਨ ਡਨ ਹੈ। ਫਿਰ ਆਪਣੇ ਕੋਲ ਕੀ ਆ ਗਿਆ? ਨੌ ਏਕਮ ਨੌ, ਨੌ ਪੰਜ ਚੌਦਾਂ ਬਟਾ ਨੌ। ਇੱਥੇ ਕੀ ਸਾਈਨ ਆ? ਮਲਟੀਪਲਾਈ ਦਾ। ਇਹਨੂੰ ਵੀ ਕੈਨਸਲ ਕਰ ਲਓ, ਦੋ ਤੇ ਕੈਨਸਲ ਹੋ ਜਾਏਗਾ, ਸੱਤ ਤੇ। ਅੱਗੇ ਨਹੀਂ ਕੱਟ ਹੁੰਦਾ, ਨੌ ਦੂਣੀ ਅਠਾਰਾਂ, ਸੱਤ ਏਕਮ ਸੱਤ। ਆਪਣੇ ਕੋਲ ਕੀ ਚੀਜ਼ ਆ ਗਈ? ਸੱਤ ਬਟਾ ਅਠਾਰਾਂ। ਅੱਗੇ ਕੀ ਆ? ਪਲੱਸ ਦਾ ਸਾਈਨ, ਉਦਾਂ ਹੀ ਪਲੱਸ ਦਾ ਸਾਈਨ।
ਠੀਕ। ਇੱਕ ਕੀ ਹੈ? ਸਿੰਗਲ ਹੈ ਨਾ, ਇਹਨੂੰ ਬਾਹਰ ਕੱਢ ਲਓ। ਆਪਣੇ ਕੋਲ ਕੀ ਹੈ ਇੱਥੇ? ਇੱਕ ਬਟਾ ਚਾਰ, ਇੱਕ ਬਟਾ ਚਾਰ। ਇਹਦਾ ਐਲਸੀਐਮ ਕੀ ਹੋਏਗਾ? ਅਠਾਰਾਂ ਦੂਣਾ ਛੱਤੀ, ਛੱਤੀ। ਚਾਰ ਨੂੰ ਕਿੱਥੇ ਕੱਟ ਕਰ ਰਿਹਾ? ਛੱਤੀ ਨੌਂ ਤੇ। ਨੌਂ ਏਕਮ ਨੌਂ, ਨੌਂ ਏਕਮ ਨੌਂ, ਠੀਕ। ਔਰ ਅਠਾਰਾਂ ਕਿੰਨੇ ਤੇ ਕੱਟ ਕਰ ਰਿਹਾ? ਦੋ ਤੇ। ਦੋ ਤੇ ਕੱਟ ਕਰ ਰਿਹਾ ਤਾਂ ਸੱਤ ਦੂਣੀ ਚੌਦਾਂ, ਚੌਦਾਂ ਔਰ ਨੌਂ ਕਿੰਨਾ ਹੋ ਗਿਆ ਆਪਣੇ ਕੋਲ? ਤੇਈ, ਤੇਈ ਹੋ ਗਿਆ। ਨੀਚੇ ਕੀ ਹੈ? ਛੱਤੀ। ਇੱਕ ਤਾਂ ਪਹਿਲਾਂ ਸੀਗਾ ਆਪਣੇ ਕੋਲ। ਸੋ ਇਹੀ ਕੀ ਆਪਣਾ ਰਾਈਟ ਆਨਸਰ। ਡਨ, ਡਨ ਹੈ। ਸੋ ਕਰਦੇ ਆਪਣਾ ਅੱਜ ਦਾ ਲਾਸਟ ਕੁਐਸਚਨ, ਜੋ ਕਿ ਪੰਜਾਬ ਪੁਲਿਸ ਚ ਆਇਆ ਸੀਗਾ ਛੇ ਅਗਸਤ ਸੈਕੰਡ ਸ਼ਿਫਟ ਚ ਆ, ਹੁਣ ਜਿਹੜਾ ਦੋ ਹਜ਼ਾਰ ਤੇਈ ਚ ਹੋਇਆ ਸੀਗਾ, ਠੀਕ ਹੈ। ਅਗਰ ਆ ਜੇ, ਆਪਾਂ ਕੀ ਕਰ ਲਏ? ਲੈਸ ਦੈਨ ਔਰ ਮੋਰ ਦੈਨ, ਮੋਰ ਦੈਨ ਵਾਲੀ ਕਰ ਲਈ ਆਪਾਂ ਫ੍ਰੈਕਸ਼ਨ ਸੋਲਵ, ਠੀਕ ਹੈ। ਵੱਡੀ ਜਾਂ ਛੋਟੀ ਸੰਖਿਆ ਪਤਾ ਕਰੋ, ਠੀਕ ਹੈ। ਔਰ ਦੂਜੀ ਜਿਹੜੀ ਪਲੱਸ ਮਾਈਨਸ ਵਾਲੀ ਜਾਂ ਕਿੱਦਾਂ ਵੀ ਡਿਵਾਈਡ ਵਿੱਚ ਆ ਜੇ, ਫ੍ਰੈਕਸ਼ਨ ਨੂੰ ਕਿੱਦਾਂ ਸੋਲਵ ਕਰਾਂਗੇ, ਉਹ ਵੀ ਕਰ ਲਿਆ। ਹੁਣ ਆਪਣਾ ਕੀ ਆ ਗਿਆ? ਬਿਗਰ ਫ੍ਰੈਕਸ਼ਨ। ਜਿੱਦਾਂ ਕਿ ਇਦਾਂ ਦੀ ਤੁਹਾਡੇ ਕੋਲ ਆ ਜੇ ਫ੍ਰੈਕਸ਼ਨ ਤਾਂ ਜਿਵੇਂ ਇੱਕ ਬਟਾ ਦੋ, ਨੀਚੇ ਕੀ ਆਪਣੇ ਕੋਲ? ਚਾਰ ਬਟਾ ਤਿੰਨ, ਛੇ ਬਟਾ ਪੰਜ ਡਿਵਾਈਡ ਇੱਕ ਬਟਾ ਤਿੰਨ, ਠੀਕ। ਅਗਰ ਇਦਾਂ ਦੀ ਫ੍ਰੈਕਸ਼ਨ ਤੁਹਾਡੇ ਕੋਲ ਆ ਜੇ, ਇਹਨੂੰ ਸੋਲਵ ਕਰੋ, ਐਗਜ਼ਾਮ ਚ ਆ ਜੇ ਔਰ ਉੱਤੋਂ ਐਗਜ਼ਾਮ ਦਾ ਪ੍ਰੈਸ਼ਰ ਹੋਵੇ, ਇੱਕ ਤੋਂ ਅੱਧੇ ਮਿੰਟ ਦਾ ਟਾਈਮ ਹੋਵੇ, ਤੁਸੀਂ ਕੀ ਕਰੋਗੇ ਉੱਥੇ? ਕਹੋਗੇ ਛੱਡ ਦੋ, ਰਹਿਣ ਦੋ, ਅੱਗੇ ਕੁਝ ਹੋਰ ਜੀਕੇ ਵਗੈਰਾ ਕਰ ਲੈਂਦੇ ਆ। ਬਟ ਨਹੀਂ, ਇਹ ਸਿੱਧੇ ਸਾਦੇ ਨੰਬਰ ਦੇ ਕੇ ਜਾਂਦੇ ਆ। ਮੈਂ ਪਿੱਛੇ ਹੁਣੇ ਦੱਸਿਆ ਸੀਗਾ, ਅਗਰ ਡਿਵਾਈਡ ਦਾ ਸਾਈਨ ਚੇਂਜ ਕਰਨਾ ਹੋਏ ਤੇ ਕੀ ਹੁੰਦਾ? ਇਹ ਉਲਟਾ ਹੋ ਜਾਂਦਾ, ਉਲਟਾ ਹੋ ਜਾਂਦਾ ਹੈ। ਆਪਣੇ ਕੋਲ ਇੱਥੇ ਕੀ ਆ? ਛੇ ਬਟਾ ਪੰਜ, ਉਲਟਾ ਕਰਿਆ ਆਪਾਂ ਇਹਨੂੰ, ਤਿੰਨ ਬਟਾ ਇੱਕ। ਇੱਥੇ ਕੀ ਆਪਣੇ ਕੋਲ? ਚਾਰ ਬਟਾ ਤਿੰਨ। ਸੋ ਹੁਣ ਕੱਟ ਨਹੀਂ ਸਕਦੇ ਆਪਾਂ ਇਹਨਾਂ ਚੋਂ, ਤਿੰਨ ਨਾਲ ਤਿੰਨ ਕੈਂਸਲ, ਠੀਕ। ਅੱਗੇ ਕੁਛ ਕੈਂਸਲ ਹੋ ਰਿਹਾ? ਨਹੀਂ ਹੋ ਰਿਹਾ, ਨਹੀਂ ਹੋ ਰਿਹਾ, ਠੀਕ ਹੈ। ਛੇ ਚੌਕ ਚੌਵੀ, ਚੌਵੀ ਬਟਾ ਪੰਜ। ਆਪਣੇ ਕੋਲ ਕੀ ਆ ਗਿਆ? ਚੌਵੀ ਬਟਾ ਪੰਜ, ਠੀਕ। ਆਪਣਾ ਵਾਲਾ ਸਾਰਾ ਪੋਰਸ਼ਨ ਨਿਬੜ ਗਿਆ, ਖਤਮ ਹੋ ਗਿਆ। ਉੱਪਰ ਵਾਲਾ ਸੋਲਵ ਕਰ ਲੈਂਦੇ ਆ। ਇੱਥੇ ਕੀ ਆ ਗਿਆ? ਦੋ ਪੰਜ ਦਸ, ਦਸ ਔਰ ਇੱਕ ਗਿਆਰਾਂ। ਆਪਣੇ ਕੋਲ ਕੀ ਇੱਥੇ ਆ ਗਿਆ ਇਹਦੇ ਚੋਂ? ਗਿਆਰਾਂ ਬਟਾ ਦੋ। ਇਹਦੇ ਉੱਪਰ ਆਪਾਂ ਇਦਾਂ ਲਿਖ ਦਾਂਗੇ ਗਿਆਰਾਂ ਬਟਾ ਦੋ।
ਗਿਆਰਾਂ ਬਟਾ ਦੋ। ਹੁਣ ਜਿਹੜੀ ਨੇੜੇ ਆ, ਇਹਨੂੰ ਆਪਸ ਚ ਮਲਟੀਪਲਾਈ ਕਰ ਲਓ, ਜਿਹੜੀ ਦੂਰ ਆ ਉਹਨੂੰ ਦੂਰ ਹੀ ਰਹਿਣ ਦਿਓ। ਇਹਨੂੰ ਇੱਥੇ ਮਲਟੀਪਲਾਈ ਔਰ ਇਹਨੂੰ ਇੱਥੇ ਮਲਟੀਪਲਾਈ। ਗਿਆਰਾਂ ਪੰਜ ਪਚਵੰਜਾ, ਪਚਵੰਜਾ, ਚੌਵੀ ਦੂਣਾ ਅਠਤਾਲੀ। ਇੱਥੇ ਕੀ ਆਪਣੇ ਕੋਲ? ਤਿੰਨ ਬਟਾ ਦੋ। ਸੋ ਹੁਣ ਕੱਟ ਲਓ ਜਿਹੜੇ ਕਟਿੰਦੇ ਆ। ਅ ਇੱਥੋਂ ਕਟੇਗਾ ਸੋਲਾਂ ਤੀਆ ਅਠਤਾਲੀ। ਉੱਪਰ ਕੀ ਆਪਣੇ ਕੋਲ ਬਚਿਆ? ਪਚਵੰਜਾ, ਸੋਲਾਂ ਦੂਣਾ ਬੱਤੀ। ਇਹੀ ਕੀ ਇਸ ਦਾ ਰਾਈਟ ਆਨਸਰ, ਇਹੀ ਕੀ ਆਪਣਾ ਰਾਈਟ ਆਨਸਰ। ਡਨ। ਠੀਕ ਹੈ, ਇਹ ਤਾਂ ਆਪਾਂ ਥੋੜਾ ਜਿਹਾ ਲੌਂਗ ਕਰ ਦਿੱਤਾ, ਬਟ ਤੁਸੀਂ ਐਗਜ਼ਾਮ 'ਚ ਪੈਨ ਤੋਂ ਬਿਨਾ ਕਰਨੇ ਆ, ਪੈਨ ਤੋਂ ਬਿਨਾ। ਠੀਕ। ਸੋ ਆਪਾਂ ਅੱਜ ਇੱਥੇ ਹੀ ਕਲਾਸ ਨੂੰ ਆਫ ਕਰਦੇ ਹਾਂ। ਸੋ ਕਿੱਦਾਂ ਦੀ ਲੱਗੀ ਤੁਹਾਨੂੰ ਕਲਾਸ, ਜਰੂਰ ਆਪਣਾ ਕਮੈਂਟਸ 'ਚ ਆਪਣਾ ਫੀਡਬੈਕ ਜਰੂਰ ਦਿਆ ਕਰੋ। ਔਰ ਜਿਹੜੇ ਵੀ ਸਾਡੇ ਕੋਲ ਨਵੇਂ ਨਵੇਂ ਬੱਚੇ ਜੁੜ ਰਹੇ ਆ, P B ਸਤੱਤਰ STUDY POINT ਨੂੰ ਪਲੀਜ਼ ਸਬਸਕ੍ਰਾਈਬ ਕਰੋ ਐਂਡ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਜੋ ਤੁਹਾਨੂੰ ਸਮੇਂ ਸਿਰ ਨਵਾਂ ਨੋਟੀਫਿਕੇਸ਼ਨ ਮਿਲਦਾ ਰਹੇ। ਠੀਕ ਹੈ, ਮਿਲਦੇ ਆਪਾਂ ਨੈਕਸਟ ਕਲਾਸ 'ਚ। ਪਲੀਜ਼ ਜਿਹੜਾ ਵੀ ਕੰਮ ਕਰਾਇਆ ਨਾ, ਰਿਵਾਈਜ਼ ਕਰਦੇ ਜਾਓ, ਸੋਹਣੇ ਸੋਹਣੇ ਨੋਟਸ ਬਣਾਉਂਦੇ ਜਾਓ, ਤਾਂ ਜੋ ਤੁਹਾਨੂੰ ਦਿੱਕਤ ਨਾ ਆਏ। ਐਗਜ਼ਾਮ 'ਚ ਜਾਓ, ਉਹਦੇ ਤੋਂ ਇੱਕ ਦੋ ਦਿਨ ਪਹਿਲਾਂ ਤੁਸੀਂ ਬਸ ਥੋੜਾ ਜਿਹਾ ਰਿਵਾਈਜ਼ ਕਰੋ ਔਰ ਪੂਰੇ ਪੂਰੇ ਨੰਬਰ ਲੈ ਕੇ ਆਵੋ। ਠੀਕ, ਮਿਲਦੇ ਆਪਾਂ ਨੈਕਸਟ ਕਲਾਸ 'ਚ। Bye bye, take care.